ਤਾਂ ਦੋਸਤੋ, ਕਿਤੇ ਨਾ ਕਿਤੇ ਆਪਾਂ ਆਪਣੇ ਮਾਂ-ਬਾਪ ਦੇ ਵਿੱਚੋਂ ਜ਼ਿਆਦਾ ਆਪਣੀ ਮੰਮੀ ਨੂੰ ਫੇਵਰ ਕਰਦੇ ਹਾਂ, ਆਪਣੀ ਮੰਮੀ ਨੂੰ ਤਵੱਜੋ ਜ਼ਿਆਦਾ ਦਿੰਦੇ ਹਾਂ ਆਪਦੇ ਪਾਪਾ ਨਾਲੋਂ। ਮੈਂ ਕਈ ਵਾਰਾਂ ਦੇਖਿਆ ਹਨਾ, ਜਿੰਨਾ ਵੀ ਜ਼ਿਆਦਾ ਪ੍ਰੇਮ ਜਤਾਉਣੇ ਆਪਾਂ ਆਪਦੀ ਮੰਮੀ ਪ੍ਰਤੀ ਜ਼ਿਆਦਾ ਜਤਾਉਣੇ ਆ ਤੇ ਪਾਪਾ ਪ੍ਰਤੀ ਘੱਟ, ਕਿਉਂਕਿ ਕਈਆਂ ਬਾਪੂਆਂ ਦੀ ਆਦਤ ਹੁੰਦੀ ਆ ਵੀ ਜੇ ਤਾਂ ਪਿਆਰ ਨਾਲ ਨਹੀਂ ਮੰਨਦੇ ਤੇ ਫਿਰ ਦੂਜੂ ਹੋ ਜਾਂਦੇ ਹਨਾ, ਜੁੱਤੀਆਂ ਨਾਲ ਹੀ ਫੈਂਟ ਦਿੰਦੇ ਉਹ। ਤੇ ਸਿਆਣੇ ਅਕਸਰ ਹੀ ਕਹਿੰਦੇ ਆ, ਬਾਪੂ ਦੀਆਂ ਗਾਲਾਂ ਤੇ ਘਿਓ ਦੀਆਂ ਨਾਲਾਂ। ਬਾਪੂ ਦੀਆਂ ਬਚਪਨ 'ਚ ਗਾਲਾਂ ਬਹੁਤ ਚੁੱਭਦੀਆਂ ਨੇ, ਯਾਰ ਬੁੜਾ ਤਾਂ ਐਡਾ ਅੱਗੋਂ ਬੋਲਦਾ ਹੀ ਰਹਿੰਦਾ ਯਾਰ, ਜੀ ਕਰਦਾ ਅੱਗੋਂ ਉਦੋਂ ਜੀ ਕਰਦਾ ਵੀ ਮੈਂ ਬਾਪੂ ਦੇ ਇੱਕ ਅੱਧੀ ਧਾਰੀ ਦੇਵਾਂ ਜਦੋਂ ਪੈਂਦੀਆਂ ਹੁੰਦੀਆਂ। ਪਰ ਜਦੋਂ ਤੁਸੀਂ ਉਸ ਉਮਰ 'ਚ ਆਉਣੇ ਆ, ਤੁਹਾਡੇ ਜਵਾਕ ਹੋ ਜਾਂਦੇ, ਤੁਸੀਂ ਵਿਆਹੇ ਜਾਂਦੇ ਆ, ਉਦੋਂ ਤੁਹਾਨੂੰ ਅਹਿਸਾਸ ਹੁੰਦਾ ਵੀ ਯਾਰ ਵਾਕਈ ਬਾਪੂ ਦੀਆਂ ਗਾਲਾਂ ਘਿਓ ਦੀਆਂ ਨਾਲਾਂ ਸੀ। ਜਿਹੜੇ ਮੰਨ ਜਾਂਦੇ ਬਾਪੂ ਦੀ ਗੱਲ, ਕੁੱਟ ਖਾ ਲੈਂਦੇ ਆ, ਝੱਲ ਲੈਂਦੇ ਆ ਤੇ ਉਹਦੇ ਕਹੇ ਤੇ ਤੁਰ ਪੈਂਦੇ ਆ, ਉਹ ਤਾਂ ਆਉਣ ਵਾਲੇ ਸਮੇਂ 'ਚ ਰਹਿੰਦੇ ਸੁਖਾਲੇ। ਤੇ ਜਿਹੜੇ ਬਾਪੂ ਦੇ ਅੱਗੋਂ ਗਲ ਪੈਂਦੇ ਆ, ਉਹਨਾਂ ਤੇ ਫਿਰ ਸਮਾਂ ਉਹੋ ਜਿਹਾ ਹੀ ਆਉਂਦਾ ਜਿਹੋ ਜਿਹਾ ਉਹਨਾਂ ਨੇ ਬਾਪੂ ਨਾਲ ਗੁਜ਼ਾਰਿਆ ਹੁੰਦਾ। ਤੇ ਇਸ ਕਰਕੇ ਮੈਂ ਦੋਸਤੋ ਇਹੀ ਕਹਿਣਾ ਵੀ ਬਾਪੂ ਨਾਲ ਜਿਹੜਾ ਮੋਹ ਓਨਾ ਹੀ ਰੱਖਿਆ ਕਰੋ ਜਿੰਨਾ ਤੁਹਾਡਾ ਮੰਮੀ ਨਾਲ, ਕਿਉਂਕਿ ਬਾਪੂ ਇੱਕ ਦਰਖਤ ਆ, ਦਰਖਤ ਦੇ ਥੱਲੇ ਮਾਂ ਪੁੱਤ ਪਲਦੇ ਆ। ਤੇ ਜਿਨ੍ਹਾਂ ਦੇ ਸਿਰ ਤੇ ਦਰਖਤ ਹੈ ਨਹੀਂ, ਉਹਨਾਂ ਨੂੰ ਪੁੱਛ ਕੇ ਵੇਖਿਆ ਜੇ ਵੀ ਉਹਨਾਂ ਦਾ ਬਚਪਨ ਕਿਵੇਂ ਟੱਪਿਆ। ਹਾਂ, ਕਈ ਇੱਛਾਵਾਂ ਅਧੂਰੀਆਂ ਰਹਿ ਜਾਂਦੀਆਂ ਬਾਈ ਜੀ। ਸਾਨੂੰ ਪਤਾ ਨਾ ਸਾਡੇ ਫਾਦਰ ਹੈ ਨਹੀਂਗੇ, ਅਸੀਂ ਸਮਾਂ ਟਪਾਇਆ, ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਤੁਹਾਨੂੰ ਸੁਣਨੀਆਂ ਪੈਂਦੀਆਂ, ਤੁਹਾਡੇ ਪ੍ਰਤੀ, ਤੁਹਾਡੀ ਮੰਮੀ ਮੰਮੀ ਪ੍ਰਤੀ ਬਹੁਤ ਸਾਰੇ ਅਹਿਸਾਨ ਹੋ ਜਾਂਦੇ। ਜਿਵੇਂ ਅਸੀਂ ਕੀ ਕਰਦੇ ਸੀਗੇ ਵੀ ਪੱਠੇ ਕੁਤਰਨੇ ਹੁੰਦੇ ਸੀਗੇ ਤੇ ਸਾਡੇ ਘਰੇ ਟੋਕਾ ਹੈ ਨਹੀਂ ਸੀ। ਚਲੋ ਸਾਡੇ ਗੁਆਂਢੀ ਬਹੁਤ ਚੰਗੇ ਆ, ਅਸੀਂ ਉਹਨਾਂ ਦੇ ਘਰੇ ਘੱਟੋ ਘੱਟ ਵੀ ਪੰਦਰਾਂ ਤੋਂ ਵੀਹ ਸਾਲ ਪੱਠੇ ਕੁਤਰੇ ਨੇ। ਪਰ ਕਿਤੇ ਨਾ ਕਿਤੇ ਉਹਨਾਂ ਦੇ ਬੱਚੇ ਜਦੋਂ ਕਿਤੇ ਨਹੀਂ ਟਾਈਮ ਤੇ ਕੁਤਰੇ ਜਾਂਦੇ ਜਾਂ ਕਿਤੇ ਨੁਕਸਾਨ ਹੋ ਜਾਂਦਾ ਸੀ, ਤਾਂ ਸਾਨੂੰ ਉਦੋਂ ਉਹਨਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ ਸੀ ਵੀ ਤੁਸੀਂ ਆਪਦਾ ਟੋਕਾ ਲਿਆਓ ਯਾਰ, ਆਪਦਾ ਲਿਆ ਕੇ ਕੁਤਰੋ ਯਾਰ, ਜਾਂ ਬਾਈ ਜੀ ਟਾਈਮ ਨਾਲ ਆਓ ਕੁਤਰੋ ਇਹਨਾਂ ਨੂੰ, ਤੇ ਅਸੀਂ ਵੀ ਕੁਤਰਨੇ ਹੁੰਦੇ। ਤੇ ਗੱਲ ਵੀ ਸਹੀ ਹੈ ਉਹਨਾਂ ਦੀ। ਮੈਂ ਨਾ ਦੋਸਤੋ ਜ਼ਿੰਦਗੀ 'ਚ, ਕਿਉਂਕਿ ਚਲੋ ਫਾਦਰ ਸਾਹਿਬ ਹੁੰਦੇ ਤਾਂ ਪੱਠੇ ਪੁੱਠੇ ਉਹਨਾਂ ਨੇ ਆਪੇ ਲੈ ਆਉਣੇ, ਤਾਂ ਮੈਂ ਕੀ ਕਰਦਾ ਹੁੰਦਾ ਸੀਗਾ ਵੀ ਉਮਰ ਮੇਰੀ ਹੋਣੀ ਸੱਤ ਅੱਠ ਸਾਲ, ਮੈਂ ਸੱਤ ਅੱਠ ਸਾਲ ਦੀ ਉਮਰ 'ਚ ਪੱਠੇ ਵੱਢਣ ਲੱਗ ਗਿਆ ਸੀਗਾ ਤੇ ਤਿੰਨ ਚਾਰ ਮੱਝਾਂ ਹੁੰਦੀਆਂ ਸੀ, ਛੱਡ ਲੈਂਦਾ ਸੀਗਾ, ਲੈ ਜਾਂਦਾ ਸੀਗਾ, ਤੇ ਜ਼ਮੀਨ ਅਸੀਂ ਹਿੱਸੇ ਦਿੰਦੇ ਸੀ ਤੇ ਚਲੋ ਸਾਡਾ ਟਾਈਮ ਪਾਸ ਹੁੰਦਾ ਰਹਿੰਦਾ ਸੀ। ਮੈਂ ਘੱਟੋ ਘੱਟ ਇੱਕ ਘਰ ਦੀਆਂ ਪੰਜ ਪੰਡਾਂ ਪੱਠਿਆਂ ਦੀਆਂ ਵਢਾ ਕੇ ਆਉਣੀਆਂ, ਫਿਰ ਉਹਨਾਂ ਨੇ ਮੇਰੀ ਇੱਕ ਨਿੱਕੀ ਜਿਹੀ ਪੰਡ ਲੱਦ ਕੇ ਲਿਆਉਣੀ ਗੱਡੀ ਦੇ ਉੱਤੇ। ਇਹ ਸੱਚੀ ਗੱਲ ਆ, ਇੱਕ ਘਰ ਦੀਆਂ ਮੈਂ ਪੰਜ ਪੰਡਾਂ ਪੱਠਿਆਂ ਦੀਆਂ ਵੱਢਦਾ ਸੀ, ਫਿਰ ਉਹ ਮੇਰੀ ਇੱਕ ਪੰਡ ਨਿੱਕੀ ਜਿਹੀ ਲੱਦ ਕੇ ਲਿਆਉਂਦੇ ਸੀ ਤੇ ਨਾਲੇ ਮੈਨੂੰ ਸੁਣਾ ਦਿੰਦੇ ਸੀ, ਗੁਰੂਆ ਸਾਨੂੰ ਤੇਰੇ ਪੱਠੇ ਚੱਕਣੇ ਪੈਂਦੇ। ਤੇ ਕਈ ਵਾਰਾਂ ਛੱਡ ਵੀ ਆਉਂਦੇ ਸੀਗੇ, ਨਾਲੇ ਮੈਂ ਪੱਠੇ ਵਢਾਉਣੇ, ਪੱਠੇ ਮੈਂ ਆਪਦੇ ਵੱਢ ਕੇ ਆਉਣੇ, ਤੇ ਕਈ ਵਾਰਾਂ ਛੱਡ ਵੀ ਆਉਂਦੇ ਸੀ। ਤੇ ਮੈਂ ਸੋਚਦਾ ਸੀ ਯਾਰ ਜੇ ਸਾਡਾ ਬਾਪੂ ਹੁੰਦਾ ਤੇ ਸਾਨੂੰ ਇਹ ਦਿਨ ਦੇਖਣੇ ਹੀ ਨਾ ਪੈਂਦੇ। ਹੈਂ, ਅੱਜ ਮੈਂ ਇੰਨਾ ਕਾਮਯਾਬ ਆ, ਜੇ ਸਾਡਾ ਬਾਪੂ ਹੁੰਦਾ ਤੇ ਹੋ ਸਕਦਾ ਵੀ ਅਸੀਂ ਕਿੱਥੇ ਦੀ ਕਿੱਥੇ ਹੁੰਦੇ। ਬਾਪੂ ਵਾਕਈ ਦਰਖਤ ਆ ਤੇ ਬਹੁਤ ਤਗੜਾ ਦਰਖਤ ਆ, ਕਿਉਂਕਿ ਬਾਪੂ ਤੋਂ ਆਪਾਂ ਜਿਹੜਾ ਕੁਛ ਮੰਗ ਲੈਂਦੇ ਆ ਉਹ ਆਪਾਂ ਨੂੰ ਮਿਲ ਜਾਂਦਾ ਕਿਤੇ ਨਾ ਕਿਤੇ, ਜੇਕਰ ਆਪਾਂ ਆਪਦੇ ਅਸੂਲਾਂ ਤੇ ਸਹੀ ਆ। ਤੇ ਬਾਕੀ ਘਰ ਦੀ ਪੂੰਜੀ ਵੇਖੋ। ਬਾਕੀ ਤੁਹਾਡਾ ਕੀ ਕਹਿਣਾ ਇਸ ਬਾਰੇ ਤੁਸੀਂ ਜ਼ਰੂਰ ਦੱਸਿਆ ਜੀ। ਮੈਂ ਤਾਂ ਤੁਹਾਡੇ ਸਾਹਮਣੇ ਇੱਕ ਨਿੱਕੀ ਸਟੋਰੀ ਰੱਖੀ, ਚੰਗੀ ਲੱਗੀ ਤਾਂ ਸ਼ੇਅਰ ਕਰ ਦਿਆ ਜੀ। ਬਾਕੀ thank you ਤੁਹਾਨੂੰ। ਬਾਪੂ ਨੂੰ ਮੰਮੀ ਦੇ ਬਰਾਬਰ ਦਾ ਸਮਝੋ, ਕਿਉਂਕਿ ਬਾਪੂ ਬਿਨਾਂ ਜ਼ਿੰਦਗੀ ਨਹੀਂ, ਬਹੁਤ ਸਮਾਂ ਔਖਾ ਟਪਿੰਦਾ।